ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂ ਵੀਰ ਕੋਲ ਆਪਾਂ ਪਹੁੰਚੇ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਮੱਝਾਂ ਵਿਖਾਉਣੀਆਂ ਤੇ ਇੱਕ ਜਰਸੀ ਗਾਂ ਤੁਹਾਨੂੰ ਦਿਖਾਵਾਂਗੇ। ਇੱਕ ਆ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਉਣੀ ਆ, ਇੱਕ ਆ ਸੱਜਰ ਤੁਹਾਨੂੰ ਦਿਖਾਉਣੀ ਤੇ ਇੱਕ ਤੁਹਾਨੂੰ ਆ ਤੋਕੜ ਗੱਬਣ ਚੱਕ ਪਾਸ ਕਾਲੀ ਮੱਝ ਤੁਹਾਨੂੰ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਸੋਨੂ ਵੀਰ ਨਾਲ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਵਧੀਆ। ਵੇਲੋ ਤੂੜੀ ਲਵਾਉਣੇ, ਉਦਾਂ ਹੀ ਵੀਡੀਓ ਬਣਾਉਂਦੇ ਆ ਕੋਣ ਵੇਖਿਆ ਆ, ਤੂੜੀ ਲਿਆਂਦੀ ਮੋਗੀ ਸੀ।
ਤੂੜੀ ਅੱਜ ਆ ਗਈ ਆ ਫਿਰ? ਠੀਕ ਆ।
ਹਾਂਜੀ।
ਵੇਖੋ, ਇਹ ਤੂੜੀ ਸਟਾਈ ਤੇ ਅੱਜ ਰੇਟ ਨਾ ਚੁੱਕ ਦਿਓ।
ਨਹੀਂ, ਰੇਟ 5-500 ਹੀ ਪਾਉਣਾ ਮੱਝਾਂ ਦੇ, ਹੋਰ ਕਿੰਨਾ ਕੁ ਮਹਿੰਗਾ ਕਰ ਦੇਣਾ ਹੈ।
ਠੀਕ ਆ।
ਇੱਕ ਮੱਝ ਦੇ 500 ਦਾ ਪਾਉਣਾ ਰੇਟ, ਵੱਧ ਹੋਰ ਕੀ ਪਾਉਣੀ ਆ, ਹੋਰ ਕਿੰਨੇ ਕਿੰਨੇ ਮੱਝ ਹੋਣਾ ਤੂੜੀ ਕੱਲੀ ਤੇ ਹੋਣਾ ਪਾਣੀ ਸਾਰੀ।
ਅੱਛਾ, ਠੀਕ ਆ।
ਹਾਂਜੀ।
ਚਲੋ ਨਾਮ ਦੱਸ ਦੇ ਕਰੀ ਆਪਾਂ
ਨਾਮ ਸੋਨੂ ਸੀ ਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦੇ ਕਰੀ।
9819657551।
ਠੀਕ ਹੈ ਜੀ। ਤੇ ਸ਼ੁਰੂਆਤ ਫਿਰ ਆ ਮੱਝ ਤੋਂ ਹੀ ਆਪਾਂ ਕਰ ਲਈਏ। ਪੂਰੇ ਭਾਰੀ ਮੱਝ ਹੈ, ਪੂਰੀ ਚੜਾਈ 'ਚ ਆ ਮੱਝ ਜਿਹੜੀ, ਪੂਰੀ ਸਾਂਭੀ ਸੁੰਭੀ ਆ ਜਿਹੜੀ।
ਮੱਝ ਕਾਦੀ ਹਾਥੀ ਲਿਆਂਦਾ ਰੇ, ਹਾਥੀ ਆ ਰੇ। ਉਹ ਚਲਾ ਦੋ ਆ ਗੱਡੀ।
ਤੇ ਕਿੰਨਾ ਕੁ ਚਿਰ ਹੋਇਆ ਜੀ ਵੀਰ ਜੀ ਸੂਈ ਨੂੰ?
ਇਹਨੂੰ ਸੂਈ 8 ਦਿਨ ਹੋ ਗਏ ਸੂਈ ਨੂੰ।
8 ਦਿਨ ਹੋ ਗਏ ਸੂਈ ਨੂੰ।
ਆ ਬੱਚਾ ਜਿਹਦਾ
ਅੱਛਾ, ਬੱਚਾ ਕੰਧ ਨਾਲ ਟੰਗਿਆ ਜੇ।
ਬੱਚਾ ਫਿਰ ਹੁਣ ਜਿੱਦਾਂ ਸਿਆਲ ਦੇ ਵਿੱਚ ਕੰਧੇ ਸਾਰੀ ਟੰਗਦੇ ਆ।
ਅੱਛਾ, ਨਾ ਠੰਡ ਲੱਗੇ ਨਾ ਗਰਮੀ ਲੱਗੇ।
ਆਹ ਵੇਖੋ, ਪਰਾਂ ਜਾਓ, ਵੇਖੋ, ਤੁਸੀਂ ਇਹ ਨਹੀਂ ਕਹਿਣਾ। ਪਰਾਂ ਭਾਈ ਮੜਿਆ ਇਹਨੂੰ। ਇਹ ਕਿਦਾਂ
ਹਾਂ, ਦੇਖ ਸਕਦੇ ਜੀ, ਉਤਰਾ ਹੀ ਜਿਹੜਾ ਵਾ ਬਸ ਕੱਲੀ ਬੂਸ਼ੀ ਤੇ ਹੀ ਆ ਤੇ।
ਆਹੋ, ਇਹ ਨਹੀਂ ਕਿ ਰਾਹ ਮਿਲੂਗੀ, ਇੱਥੇ ਖੜਾ ਕੇ ਮੈਂ ਚਲੋ।
ਅੱਛਾ,
ਆਹੋ, ਇਦਾਂ ਹੀ। ਆਹੋ, ਉਹ ਇੱਥੇ ਬਹਿ ਕੇ ਚਲੋ ਗਲੀ ਚ ਨੂੰ।
ਭਾਵੇਂ ਗਲੀ 'ਚ ਹੀ ਬਹਿ ਜਾਓ।
ਆਹੋ,
ਹਾਂ, ਦੇਖ ਸਕਦੇ ਬੂਸ਼ੀ ਤੇ ਬਸ ਭਾਵੇਂ ਗਲੀ 'ਚ ਥੱਲੇ ਬੈਠੇ ਰਹੋ।
ਇਦਾਂ ਹੀ।
ਚਲੋ ਲੈ ਜਾਓ। ਹਾਂ, ਦੇਖ ਸਕਦੇ ਜੀ, ਬੱਚੇ ਦਾ ਜਿਹੜਾ ਪੂਰਾ ਕਰਦੀ ਹੈ
ਹਾਂਜੀ।
ਤੇ ਪਰ ਬੱਚਾ ਇਹ ਹੈ ਕਿ ਨਾ ਇਹਨੂੰ ਠੰਡ ਲੱਗਣੀ ਨਾ ਗਰਮੀ ਲੱਗਣੀ ਹੈ ਤੇ ਨਾ ਇਹਨੇ ਦੁੱਧ ਹੀ ਪੀਣਾ ਹੈ।
ਨਾ ਇਹਦਾ ਕੋਈ ਖਤਰਾ ਨਾ ਗੱਲ ਬਾਤ। ਇਹ ਨਹੀਂ ਭਾਜੀ, ਵੇਖੋ ਬਾਈ ਦਾ ਬੂਸ਼ੀ ਰੱਖ ਕੇ ਥੱਲੇ ਬਹਿ ਜਾਓ।
ਬੂਸ਼ੀ ਗਾੜੀ ਰੱਖ ਦੇਣੀ ਆ।
ਹਾਂ, ਇਦਾਂ ਹੀ ਬਹਿਣਾ ਥੱਲੇ ਬਸ,
ਠੀਕ ਹੈ ਜੀ।
ਇਦਾਂ ਹੀ।
ਤੇ ਕਿੰਨਾ ਜੀ ਵੀਰ ਜੀ ਇਹਦੇ ਕੋਲ ਦੁੱਧ?
ਦੁੱਧ ਵੀ ਜੀ ਹੋ ਗਿਆ 13 ਕਿਲੋ, ਤੇ ਪਰਸੋਂ ਜਦੋਂ ਬੂਸ਼ੀ ਬਣਾਈ ਦਾ ਉਹਦੇ ਨਾਲ ਫਰਕ ਤੇ ਲੱਗਦਾ ਪੈਂਦਾ ਹੀ ਆ।
ਅੱਛਾ, ਹਾਂਜੀ ਹਾਂਜੀ।
ਹੁਣ ਦੁੱਧ 9 ਕਿਲੋ ਹੋਊਗਾ ਜੀ।
ਅੱਛਾ, ਪੱਕਾ ਦੁੱਧ ਹੈਗਾ 9 ਲੀਟਰ।
ਹਾਂ, ਲੀਟਰ ਵਾਲਾ 9 ਕਿਲੋ ਭਾਜੀ।
ਤੇ ਰਾਜੀ ਬੜੀ ਹੈ ਨਾ, ਸਾਂਭੀ ਬੜੀ ਕਿਸੇ ਨੇ ਹਾਲੇ।
ਵੀ ਇਹ ਰੀਨਾ ਸਾਂਭੀ ਵੇਲੋ ਵੱਡੀ ਮੱਝ ਲੰਘ ਜਾਓ
ਆ ਮੈਨੂੰ ਆ ਕੱਚੀ ਕਰ ਲਈ ਚੰਗਾ।
ਕੋਈ ਗੱਲ ਜਾ ਕੇ ਜੀ ਲਿਆ ਥੋੜੀ ਕੋ
ਤੇ ਕੀ ਰੱਖੀਏ ਫਿਰ ਇਹਦਾ ਮੁੱਲ ਆਪਾਂ?
ਭਾਜੀ। ਚਲੋ ਮਹਾਰਾਜ ਨਾ ਕਰੇ, ਸੱਚੇ ਪਾਤਸ਼ਾਹ ਮਿਹਰ ਕਰੇ।
ਹਾਂਜੀ ਹਾਂਜੀ,
ਜਿੱਡੀ ਮੱਝ ਆ, 2 ਨੰਬਰ ਦੀ 50,000 ਤੋਂ ਬਾਹਰ ਆ।
ਠੀਕ ਆ।
ਜਿੱਡੀ ਵੱਡੀ 2 ਨੰਬਰ ਤੋਂ 50 ਤੋਂ ਬਾਹਰ ਮੱਝ ਆ।
ਹਾਂਜੀ ਹਾਂਜੀ,
ਹੁਣ ਆਪਾਂ ਦੇ ਦਾਂਗੇ 63,000 ਦੀ।
63,000 ਦੀ।
ਜੇ ਮਾੜਾ ਬੱਚਾ ਹੁੰਦਾ ਫਿਰ ਤਾਂ 75 80 ਦੀ ਦੇਣੀ, ਜਿੱਦਾਂ ਅਸੀਂ ਵੀਡੀਓ ਵੇਖਦੇ ਲੋਕਾਂ ਦੀਆਂ।
ਅੱਛਾ ਅੱਛਾ, ਠੀਕ ਆ।
ਮੈਂ ਨਾ ਪਹਿਲਾਂ ਵੀਰ ਭਰਾ ਲੋਕਾਂ ਦੀ ਵੇਖੇ ਵੀਡੀਓ, ਫਿਰ ਮੇਰੇ ਕੋਲ ਡੰਗਰ ਲਿਆ ਕਰਨ।
ਅੱਛਾ, ਠੀਕ ਆ।
ਪਹਿਲਾਂ ਵੇਖਿਆ ਕਰ ਲੋਕਾਂ ਦੀਆਂ, ਫਿਰ ਬਾਅਦ 'ਚ ਮੇਰਾ ਮੁੱਲ ਵੇਖਿਆ ਕਰਨ, ਜਾਇਜ਼ ਤੇ ਸਹੀ ਆ।
ਅੱਛਾ, ਤੇ ਕਿੰਨੇ ਬਿਲਕੁਲ ਜੈਸ ਨੋ ਕਿੰਨੇ ਦੀ ਹੋਣੀ ਹੈ?
ਹਾਂ, ਤੁਸੀਂ ਕਰ ਦਿਓ ਅੱਜ, ਤੁਸੀਂ ਦੱਸ ਦਿਓ।
ਕਿੰਨੇ ਦੀ ਤੁਸੀਂ ਦੱਸੋ?
ਤੁਸੀਂ ਦੱਸ ਦਿਓ। ਹਾਂ ਨਾ 61 ਦੀ ਦੇ ਦਾਂਗੇ ਫਿਰ।
62 ਦੀ ਕਰ ਦਈਏ? 61 ਦੀ?
ਹਾਂ, 60 ਦੀ ਭਾਈ ਪੂਰੇ ਦੇ ਦਾਂਗੇ, ਨਾ ਕਿਸੇ ਨੂੰ ਗਿਣਨ ਵਾਲੇ ਨੂੰ ਭੁਲੇਖਾ, ਨਾ ਆਪਾਂ ਨੂੰ ਭੁਲੇਖਾ।
ਠੀਕ ਹੈ ਜੀ। ਪੂਰੇ 60 ਦੀ ਫਿਰ। ਠੀਕ ਆ।
ਆ ਮੁੜ ਕੇ ਹਜ਼ਾਰ ਦਾ ਫਿਰ ਭੁਲੇਖਾ ਰਹੂਗਾ।
ਠੀਕ ਹੈ। ਤੇ ਦੁੱਧ 9 ਲੀਟਰ ਘਰੋਂ ਚਵਾ ਕੇ ਦੋਗੇ?
ਹਾਂ, ਚੋ ਕੇ ਭਾਈ ਖੜਨ ਭਾਈ, ਸਤਵਾਂ ਛੇਵਾਂ ਸਤਵਾਂ ਦੇ ਸੂਈ ਨੂੰ ਆ ਜੇ। ਬੱਚੇ ਨੂੰ ਐ ਵੇਖੋ, ਇਹ ਨਹੀਂ ਕੋਈ ਬੱਚੇ ਨੂੰ ਪੂਰਾ ਆਖੋ
ਕਿੰਨਾ ਦੁੱਧ ਚਵਾਈ ਜਾਓਗੇ? ਆਹ ਦੇਖ ਸਕਦੇ,
ਆਖੋ, ਇਹ ਨਹੀਂ ਇਦਾਂ ਰੱਖੋ ਤੇ ਬਸ ਇਦਾਂ ਹੀ ਬਹੁਤ ਸਾਰੇ ਚੋ ਇਦਾਂ ਆਖੋ
ਪੂਰਾ ਡਿੰਗਦੀ ਬੱਚੇ ਨੂੰ। ਠੀਕ ਹੈ ਜੀ। ਬਸ ਧਾਰ ਦੋ ਤੇ ਇਦਾਂ ਮਿਲ ਪੈਣਾ ਇਹਨੇ।
ਇਦਾਂ ਚੋ, ਨਾ ਕੋਈ ਡਰ ਮਰੇ ਦਾ, ਨਾ ਖਤਰਾ, ਨਾ ਨਿਕਾਲਣਾ ਬਾਹਰ।
ਠੀਕ ਹੈ ਜੀ।
ਪੂਰੀ ਬਾਹਰ ਪਈ ਲੈ ਆਵਾਂਗੇ।
ਤੇ ਹੁਣ ਇੱਕ ਤੋਕੜ ਗੱਭਣ ਦਿਖਾ ਦਈਏ ਫਿਰ।
ਤੋਕੜ ਗੱਭਣ ਆ ਗਈ ਇਹ ਭਾਈ, 5 ਮਹੀਨੇ ਚੱਕ ਪਾ ਜੀ।
ਕਿੰਨੇ ਚਿਰ ਦੀ ਚੈੱਕ ਪਾਸ ਚ? 5 ਮਹੀਨਿਆਂ ਦੀ ਜਿਹੜੀ ਚੈੱਕ ਪਾਸ ਆ।
ਹਾਂ, ਦੁੱਧ 5 4.5 5 ਕਿਲੋ ਜੀ।
ਤੇ ਦੁੱਧ ਕਿੰਨਾ ਜੇ ਇਹਦੇ ਕੋਲ? ਅੱਛਾ।
ਹਾਂ, ਤੇ ਹਰਿਆਣੇ ਦੀ ਮੱਝ ਜੀ, ਸੱਜਰ ਦੇ 15-16 ਦੁੱਧ ਭਰੇ ਜੀ ਨੇ।
ਤੇ ਸੱਜਣ ਨੇ ਕਿੰਨਾ ਕੁ ਚਵਾਏ? ਅੱਛਾ ਅੱਛਾ।
ਵੇਖੋ ਨਾ ਤੁਸੀਂ, ਵੇਖੋ ਅਗਲੇ ਬੰਨੇ ਮਾਰੋ ਨਾ ਕੈਮਰਾ।
ਹਾਂ, ਦੇਖ ਸਕਦੇ ਜੀ, ਮਿਲਕ ਵੇਨ ਵੀ ਚੰਗੀ ਲੱਗੀ ਜਿਹੜੀ ਇਹਦੀ।
ਆ ਵੇਖੋ ਭਰਾ ਭਰਾ, ਆ ਵੇਖੋ ਸੱਜਰ ਨੇ 15।
ਬਾਕੀ ਪਿੱਛੇ ਵੀ ਹਵਾਨਾ ਦੇਖ ਸਕਦੇ।
ਆਹ ਜਿਹੜਾ ਥਣ ਮੜੀ ਬਾਈ, ਇਹ ਥਣ ਹੈ ਬਰਾਬਰ ਜੇ।
ਠੀਕ ਹੈ, ਲਿਆ ਤੋਰੋ ਇਹਨੂੰ ਵੀ।
ਹਾਂ
ਇਹ ਵੀ ਪੂਰੀ ਸਾਂਭੀ ਸੁੰਭੀ ਆ ਜਿਹੜੀ।
ਹਾਂਜੀ, ਇਦਾਂ ਹੀ ਭਾਈ ਮਿਲੀ ਉਹਨਾਂ ਦੇ ਘਰ ਚੋਈ ਪਹਾੜੇ ਦੇ।
ਤੇ ਮਿਲਦੀ ਕਿੱਦਾਂ ਵੀਰ ਜੀ ਇਹ?
ਉਹ ਸਾਡੇ ਕੋਲ ਵੇਖੋ ਸ਼ਾਮਾਂ ਨੂੰ ਕੀ ਕਰਦੀ ਹੁਣ।
ਅੱਛਾ ਅੱਛਾ, ਅਜੇ ਤੁਸੀਂ ਚੋਈ ਨਹੀਂ ਆ ਘਰੇ।
ਹਾਂ, ਜੇ ਉਹਨਾਂ ਕਾ ਚੋਕ ਲੈਂਦੀ ਦੋ ਡੰਗ, ਉਹਨਾਂ ਨੇ ਦੋਵੇਂ ਡੰਗ ਪਹਾੜੇ ਦੀ ਮਿਲੀ ਆ।
ਠੀਕ ਆ। ਅੱਛਾ, ਉੱਥੇ ਪਹਾੜ ਲੈ ਆ ਵੀਰ ਜੀ।
ਭਾਵੇਂ ਉਹਦਾ
ਤੇ ਹਾਂਜੀ, ਠੀਕ ਆ।
ਜਿੱਦਾਂ ਭਾਈ ਮੱਝ ਤਿਆਰ ਹੋ ਗਈ ਨਾ, ਲੱਖ ਤੋਂ ਬਾਹਰ ਜਾਣੀ ਜੇ ਜਿੱਦਾਂ ਤਿਆਰ ਹੋ ਗਈ।
ਹਾਂਜੀ ਹਾਂਜੀ। ਤੇ ਅੱਜ ਕਿੰਨੇ ਦੀ ਦੇ ਦਈਏ?
ਭਾਈ ਹੁਣ ਜਿੱਦਾਂ ਹਿਸਾਬ ਰਹੀ, ਜਦੋਂ ਮਾਹੀ ਦਾ ਨੇ ਮਹਾਰਾਜ ਇਹ ਕੰਮ ਨਾ ਹੀ ਕਰੇ। ਸਵੇਰੇ ਗੱਡੀ 'ਚ ਲੈਣੀਆਂ ਦੋ ਆਈਆਂ ਵੇਖੋ ਹਟ ਕਰਕੇ ਸਿੱਧੀ ਉਹ ਮਾਈ ਖਿਲੀ ਗਈ ਨਾਲ।
ਹਾਂਜੀ, ਠੀਕ ਹੈ ਜੀ।
ਹਾਂ, ਵੱਡੀਆਂ ਮੱਝਾਂ ਸੀ ਨਾ।
ਠੀਕ ਹੈ।
ਚਲੋ ਭਾਈ 45,000 ਦੀ ਦੁੱਧ ਆ, ਦੋ ਨੰਬਰ 'ਚ ਦਈਏ ਆਪਣਾ 45,000 ਦੀ ਆ, ਹੁਣ ਦੇ ਦਾਂਗੇ 56 ਦੀ।
ਹਾਂਜੀ ਹਾਂਜੀ। 56,000 ਦੀ।
56,000 ਦੀ ਹੈ, ਦੁੱਧ 15-16 ਕਿਲੋ ਦੀ ਗਰੰਟੀ ਹੈ ਜੀ।
56 ਦੀ ਕਿ 55 ਦੀ?
54 ਦੀ ਦੇ ਦਾਂਗੇ ਜਿਹਨੂੰ ਕਹਿ ਤਾ ਦੇ।
ਠੀਕ ਹੈ ਜੀ।
ਹਾਂ, ਬਾਕੀ ਵੇਖੋ ਥਣ ਭਾਨਾ ਗਾਈਆਂ ਨੂੰ ਵੇਖੋ ਭਾਜੀ ਥੱਲੇ ਆਇਆ ਪੂਰੀ।
ਚਲੋ ਬਾਕੀ ਕੋਈ ਫੋਨ ਲਾਵੇ। ਤੋਕੜ ਗੱਭਣ ਚੈੱਕ ਪਾਸ ਆ ਜਿਹੜੀ।
ਹਾਂ
ਠੀਕ ਹੈ। ਤੇ ਹੁਣ ਅੰਦਰ ਵੀ ਇੱਕ ਨੀਲੀ ਦੀ ਬੱਜੀ ਆ, ਉਹ ਵੀ ਦਿਖਾ ਦਈਏ।
ਚਲੋ ਜੀ ਆਜੋ। ਇਹ ਤੇ ਵੀਰ ਜੀ ਪੁੰਨ ਵਾਲਾ ਆਪਾਂ ਕੰਮ ਕਰਨਾ ਜੀ, ਇਹ ਕੰਮ ਕਰਨਾ ਪੁੰਨ ਵਾਲੇ ਆਪਾਂ।
ਹਾਂ, ਦੇਖ ਸਕਦੇ ਜੀ। ਅੱਛਾ ਅੱਛਾ।
ਇਹ ਕੱਲ ਮੈਂ ਗਿਆ ਹਾਂ ਤੇ ਬੰਦਿਆਂ ਨੂੰ ਦੇਣ ਦੇ ਘਰ ਵਾਲਿਆਂ ਨੂੰ ਵੱਢਣ ਵਾਲੇ ਬੰਦੇ।
ਵੱਢਣ ਵਾਲਿਆਂ ਨੂੰ।
ਹਾਂ, ਆਪਾਂ ਇਹ ਚੋਂ ਨਾ ਨਫਾ ਲੈਣਾ ਤੇ ਨਾ ਗੱਲ ਬਾਤ।
ਅੱਛਾ। ਝੋਟੀ ਸੋਹਣੀ ਬੜੀ ਉਸ ਤਰ੍ਹਾਂ ਨੇ।
ਤੇ ਦੋ ਨੰਬਰ ਜਿਹੜਾ 34,000 ਲਾਇਆ ਸੀ, ਤੇ 34 ਦੀ ਉਹਨਾਂ ਕੋਲ ਮੈਂ ਕਿਹਾ ਤੁਸੀਂ ਨਾ ਦਿਓ ਤੇ 34.5 ਦੀ ਮੈਂ ਲੈ, ਉਹਨਾਂ ਨੇ 500 ਰੁਪਏ ਦੇਤਾ ਬੰਦੇ ਜਿਹੜੇ ਆਏ ਸੀ।
ਅੱਛਾ
ਮੈਂ ਤੁਸੀਂ ਜਾਨ ਜਾਨ ਬਾਜੂ ਇਹਦੀ 34.5 ਲਈ ਤੇ 34.5 ਦੀ ਆਪਾਂ ਦੇ ਦੇਣੀ ਆ।
ਅੱਛਾ। ਠੀਕ ਆ। ਦੁੱਧ ਕਿੰਨਾ ਇਹਦੇ ਕੋਲ?
ਦੁੱਧ ਕੋਲ ਤਿੰਨਾਂ ਤਿੰਨਾਂ ਲੱਗ ਜਾਗੇ ਜੀ।
3 ਕੁ ਲੀਟਰ ਹੈਗਾ ਜਿਹੜਾ।
ਹਾਂ, ਤੇ ਗਾਂ ਉਹਦੇ ਭਾਈ 20-22 ਦਿਨ ਬਣੀ ਨੂੰ ਹੋਏ ਆ ਇਹ, ਆਂਦੇ ਸਾਡੇ ਕੋਲ ਦੁੱਧ ਘਟਿਆ, ਅਸੀਂ ਤਾਂ ਵੇਚਣੇ ਆ, ਦੁੱਧ ਸਾਡੇ ਕੋਲ ਘਟਿਆ।
ਲਿਆ ਫਿਰ। ਠੀਕ ਹੈ।
ਉਹਨਾਂ ਮੱਝ ਕੱਲ ਦੀ ਸੱਜਰ ਲੈਂਦੀ ਆ,
ਠੀਕ ਹੈ। ਬਾਕੀ ਆਹ ਦੇਖ ਸਕਦੇ ਜੇ, ਪੂਰੀ ਸੋਹਣੀ ਝੋਟੀ ਆ ਜਿਹੜੀ ਪਿਓਰ ਨੀਲੀ ਦੀ ਆ।
ਪਿਓਰ ਨੀਲੀ ਦੀ ਜੇ। ਇਹ ਪੁੰਨ ਵਾਲਾ ਕੰਮ ਕੀਤਾ, ਥਣ ਚਾਰੇ ਐ ਵਧੀਆ ਮੌਕੇ ਜੇ। ਥਣ ਵੇਖੋ,
ਆਹ ਦੇਖ ਸਕਦੇ ਜੀ,
ਘਰ ਵਾਲੇ ਬੰਦੇ ਆਂਦੇ ਵੀਰ 12-13 ਕਿਲੋ ਦੁੱਧ ਭਰਦੀ ਰਹੀ ਆ, ਆਂਦੇ ਬਣੀ ਹੈਗੀ ਜੇ, ਪਰ ਬਣੀ ਨੂੰ 20-22 ਦਿਨ ਹੋਏ ਆ।
ਪੂਰੀ ਖੂਬਸੂਰਤ ਝੋਟੀ ਆ ਜਿਹੜੀ।
ਤੇ ਇਹਦਾ ਕੀ ਰੱਖੀਏ ਫਿਰ?
ਇਹਦਾ ਭਾਈ ਚੋਣ ਚੁੰਡਿਆ, ਥਣ ਬਰਾਬਰ ਹੀ, ਥਣ ਵੇਖੋ ਕਿਹੜੇ ਕਿਹੜੇ, ਉਧਰ ਵੇਖੋ।
ਬਾਕੀ ਅੱਖਾਂ ਵੀ ਦੋਵੇਂ ਬਿੱਲੀਆਂ ਆ, ਪੂਰੀ ਜਿਸ ਤਰ੍ਹਾਂ ਸੋਹਣੀ ਨੀਲੀ ਦੀ ਝੋਟੀ ਚਾਹੀਦੀ ਹੈ ਉਸ ਤਰ੍ਹਾਂ ਹੀ ਆ ਜਿਹੜੀ। ਇਹ ਕਿੰਨੇ ਦੇ ਦੇ?
ਹਾਂ, ਇਹ ਵੀਰ ਜੀ ਆਪਾਂ 34 ਦੀ ਲਈ ਆ, 500 ਗੱਡੀ ਆ ਤਾਂ ਆਪਾਂ 34.5 ਦੀ ਦੇ ਦਾਂਗੇ, ਨਫਾ ਨਹੀਂ ਲੈਣਾ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਜਿਹੜਾ ਕੋਈ ਦੀ ਜਾਨ ਬਚਾਈ ਆ, ਆਪਾਂ ਨਫਾ 1 ਰੁਪਈਆ ਲੈਣਾ ਚੋਂ।
ਤੇ ਹੁਣ ਇੱਕ
ਦੋ ਨੰਬਰ 'ਚ ਵੀ 34,000 ਉਹਨਾਂ ਲਾਇਆ ਸੀ ਤੇ 34 ਦੀ ਮੈਂ ਲਈ ਉਹਨਾਂ ਕੋਲ।
ਅੱਛਾ,
ਮੈਂ ਤੁਸੀਂ ਵੱਢਣ ਵਾਲੇ ਬਣੇ ਦੋ ਘਰ ਵਾਲਿਆਂ ਕੋਲ ਅਸੀਂ
ਬਾਕੀ ਇਹ ਹੈ ਕਿ ਚਲੋ ਜੇ ਕੋਈ ਲੈ ਜਾਊਗਾ ਸਾਂਭਣ ਵਾਲਾ।
ਲੈ ਆਇਓ ਭਾਈ। ਗਾਂ ਮਹੀਂ ਚੰਗੀ ਹੈ, ਵੇਖੋ ਥਣ ਥੁਣ ਚੱਡਾ ਸਾਫ ਸਾਰਾ ਹੀ।
ਤੇ ਇੱਕ ਆ ਜੇ ਹੁਣ
ਇਹ ਗਾਂ ਜਰਸੀ ਜੀ, ਇਹ ਕੋ ਦੁੱਧ 5 ਕਿਲੋ ਜੀ।
ਇਹ ਤੋਕੜੀ ਆ।
ਹਾਂ, ਇਹ ਵੀ ਕੱਲ ਦੀ ਆਪਾਂ ਵੀਡੀਓ ਪਾਈ ਪਰਸੋਂ ਦੀ।
ਅੱਛਾ,
ਕਿਸੇ ਬੰਦੇ ਨੇ ਪਹਿਲਾਂ ਦੀ 500 ਰੁਪਇਆ ਸਾਈ ਪਾਤੀ ਪੱਟੀ ਦੇ ਬੰਦੇ ਨੇ, ਇੱਧਰ ਮੋਗੇ ਵਾਲਾ ਦਾ ਸੀ ਪੱਟੀ ਵਾਲਾ।
ਠੀਕ ਆ।
ਉਹ ਮੁੜ ਕੇ ਦੂਜੀ ਮੱਝ ਲੈ ਗਿਆ ਇੱਕ, ਆਂਦਾ ਭਾਈ ਮੇਰੇ ਕੋਲ ਫਿਰ ਪੈਸੇ ਘੱਟ ਆ, ਲਾਦੇ ਦੇ ਬਾਅਦ 'ਚ ਪਾ ਦਿੰਦਾ ਮੈਂ ਪੈਸੇ।
ਪੱਟੀ, ਅੱਛਾ ਅੱਛਾ,
ਮੈਂ ਨਹੀਂ ਭਾਈ, ਆਪਾਂ ਜਾਣ ਪਛਾਣ ਫਿਰ ਬੰਦਾ ਪਾ ਦੇ।
ਠੀਕ ਆ,
ਤੇ ਮੁੜ ਕੇ ਆਪਾਂ ਨਹੀਂ ਫਿਰ ਆਂਦੇ ਪੈਸੇ ਨੂੰ ਥੋੜੇ, ਮੈਂ ਰਹਿਣ ਦੋ ਥੋੜੇ ਦੇ।
ਠੀਕ ਹੈ ਜੀ।
5 ਕਿਲੋ ਦੁੱਧ ਕੋਲ ਸੰਘਣਾ ਦਹੀਂ ਵਰਗਾ ਜੀ, ਵਾਦੀ ਉਹਦੀ 5 ਕਿਲੋ ਦੀ।
ਲੈ ਜਾ ਵੀਰ ਜੀ। ਬਾਕੀ ਛੋਟੇ ਛੋਟੇ ਸਿੰਗ ਇਹਦੇ ਹੈਗੇ ਆ, ਦੁੱਧ 5 ਕਿੱਲੋ ਵਾ। ਬਾਕੀ ਕੱਦ ਵੀ ਛੋਟਾ ਹੀ ਆ, ਬਹੁਤਾ ਵੱਡਾ ਨਹੀਂ ਆ। ਥੋੜੇ ਕੁ ਪੱਠੇ ਖਾ ਕੇ ਰੱਜ ਜਾਣਾ ਇਹਨੇ। ਤੇ ਇਹਦਾ ਕੀ ਰੱਖਣਾ ਮੁੱਲ?
ਇਹਦਾ ਮੁੱਲ ਭਾਈ ਪਰਸੋਂ ਹੀ 10,000 ਪਾਇਆ ਸੀ, 500 ਨੇ ਸਾਈ ਛੱਡਦੀ, ਹੁਣ ਆਪਾਂ ਦੇ ਦਾਂਗੇ ਹਾਂ ਨਾ 6500 ਦੀ।
ਅੱਛਾ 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 ਅੱਛਾ,
6500 ਦੀ ਜਿਹੜਾ ਖੜੂਗਾ, ਪਰ ਇਹ ਦੁੱਧ ਸਾਰਾ ਸਿਆਲ ਵੀ ਪੀਊ ਤੇ ਗਰਮੀਆਂ ਪੀਊਗਾ।
ਠੀਕ ਹੈ ਜੀ,
ਦੇਖੋ ਇਹ ਚੋਣ ਇੱਕ ਨੰਬਰ ਦੀ ਏ।
ਠੀਕ ਹੈ।
6500 ਜੋ 6400 ਦੀ ਵੀ ਆਪਾਂ ਦੇਣੀ, ਭਾਵੇਂ ਘਰੇ ਝੋਣੀ ਪਵੇ। ਆ ਕੱਲ ਦਾ ਮੈਂ ਵੰਡ ਵੁੰਡ ਪਾਇਆ ਇਹਨੂੰ ਪਰਸੋਂ ਦਾ, ਦੁੱਧ 6 ਕਿਲੋ ਹੋਊਗਾ, ਪਰ ਆਪਾਂ 5 ਕਰਕੇ ਦਵਾਂਗੇ।
ਅੱਛਾ, ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ,
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਮਰਜ਼ੀ ਨਾਲ ਆਪਣੀਆਂ ਪਸੰਦ ਕਰਕੇ ਫੇਰ ਹੀ ਆਪਣਾ ਪਸ਼ੂ ਖੜੇ ਜੀ।
ਆਪਣੀ ਚੋ ਚਵਾ ਕੇ ਖੜੇ, ਸਭ ਕੁਝ ਵੇਖ ਕੇ ਖੜੇ। ਹਾਂ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।